ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਿਓ। ਅੱਜ ਆਪਾਂ ਪਿੰਡ ਭਦੌੜ ਪਹੁੰਚਿਆ ਬਾਈ ਗੋਰੇ ਕੋਲੇ, ਤੇ ਬਾਈ ਦਾ ਵਧਾਤਾ ਰੋਡ ਤੇ ਘਰ ਆ। ਜਰਸੀ ਬੈੜ ਲੈ ਕੇ ਆਇਆ ਚੰਗੇ ਰਿਕਾਰਡ ਵਾਲੀ, ਗੱਲਬਾਤ ਕਰਾਵਾਂਗੇ। ਆ ਜਾ ਵੀਰੇ ਗੋਰੇ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਆ ਵੀਰੇ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਵੀਰੇ, ਠੀਕ ਆ।
ਤੇ ਨਾਮ ਐਡਰੈਸ ਬੋਲੀ ਗੋਰੇ।
ਨਾਮ ਵੀਰੇ ਆਪਣਾ ਗੋਰਾ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਾ ਭਗਤ ਸਿੰਘ ਆ।
ਹਾਂ, ਠੀਕ ਆ।
ਵਧਾਤਾ ਰੋਡ ਤੇ ਆਪਣਾ ਘਰ, ਨਾਨਕ ਰੋਡ ਵੀ ਵੱਜਦਾ ਇਹ।
ਨੰਬਰ?
ਨੰਬਰ ਸਤਾਸੀ ਦੋ ਅਠਾਸੀ ਜ਼ੀਰੋ ਤਰਤਾਲੀ।
ਤੇ ਅੱਜ ਕਿਹੜਾ ਸੂਆ ਬੈੜ ਲੈ ਕੇ ਆਏ ਆਪਾਂ ਜਰਸੀ?
ਦੂਜੇ ਸੂਏ ਸੂਈ ਓਰੀਜਨਲ ਵੀਰੇ, ਪੰਜਾਬ ਵਾਲੀ ਇੱਥੇ ਪਿੰਡੋਂ ਹੀ ਤੋਂ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਦਸ ਦਿਨ ਹੋ ਗਏ ਸਹੀ, ਦੋ ਤਰੀਕ ਦੀ ਸੂਈ ਆ।
ਠੀਕ ਆ। ਤੇ ਕਿੰਨਾ ਹੁਣ ਇਹ ਥੱਲੇ ਦੁੱਧ ਜਾਂ ਬੋਲਾ ਰੈਡੀ ਆ?
ਜਿਹੜਾ ਸਹੀ ਠੰਡਾ ਦੁੱਧ ਹੈਗਾ ਤੇਰਾਂ ਲੀਟਰ ਹੋਊਗਾ, ਊਂ ਤਾਂ ਝੱਗ ਸਣੇ ਦਾ ਪੰਦਰਾਂ ਹੀ ਮਿਣ ਦਾਂਗੇ, ਸੋਲਾਂ ਸਤਾਰਾਂ ਦੇ ਦੂਗਾ ਬਾਈ।
ਕਿੰਨਾ ਦੇ ਦੂਗੀ ਇਹ ਹਾਈਐਸਟ? ਓਕੇ। ਤੇ ਘਾਟ ਕੋਈ ਨਹੀਂ ਹੈ ਨਾ ਫੇਸ ਫੂਸ ਚ?
ਬਹੁਤ ਚੰਗੀ ਆ,
ਫੇਸ ਕਰਾ ਦਈਏ ਚੈੱਕ ਆਪਾਂ ਤੁਹਾਨੂੰ। ਆਹ ਦੇਖੋ ਜੀ, ਕਮਾਲ ਦਾ ਫੇਸ ਆ, ਤੇ ਮਗਰ ਬੱਚਾ ਆ ਗਿਆ।
ਮਗਰ ਬੱਚਾ ਆ ਗਿਆ,
ਬਾਕੀ ਤੁਸੀਂ ਕੋਲੇ ਵੀ ਆਓਗੇ ਨਾ, ਜਰਸੀ ਜਿੱਡੀ ਕੁ ਹੁੰਦੀ ਹੈ ਤਾਂ ਉੱਡੀ ਕੀ ਆ, ਤੇ ਲਮਾਈ ਲਮੂਈ ਚ ਵਜਨ ਵਜਨ ਬਹੁਤ ਆ ਹਨਾ।
ਚੌੜੀ ਬਹੁਤ ਆ।
ਤੇ ਖੋਲ ਲਾ ਗੋਰੇ, ਤੋਰ ਕੇ ਦਿਖਾ ਦਈਏ। ਦੇਖੋ ਥੱਲੇ ਤੋਂ ਦੇਖੋ ਜੀ, ਥਣ ਲੇਵਾ ਇੱਕ ਨੰਬਰ, ਕਿਆ ਬਾਤ ਆ। ਖੋਲੀ ਗੋਰੇ, ਤੋਰ ਕੇ ਦਿਖਾਈਏ, ਤੇ ਧਾਰਾਂ ਧੂਰਾਂ ਤੁਹਾਨੂੰ ਮਾਰ ਕੇ ਦਿਖਾਵਾਂਗੇ। ਤੇ ਬਾਕੀ ਦੀ ਗੱਲ ਫੈਟ ਕੰਪੈਸਿਟੀ ਵੀ ਚੰਗੀ ਰਹੂ ਹਨਾ ਇਹਦੀ। ਆਹ ਦੇਖੋ ਜੀ, ਠੀਕ ਆ ਜੀ, ਕਰੋ ਚੈੱਕ, ਤੋਰੋ ਵੀਰੇ।
ਸਾਢੇ ਚਾਰ ਹੁੰਦੀ ਹੁਣ ਵੀ।
ਦੇਖੋ ਜੀ, ਤੋਰਾ ਤਾਰਾ ਪੂਰਾ ਵਧੀਆ, ਤੇ ਲਮਾਈ ਲਮੂਈ ਪੂਰੀ ਆ, ਲੇਵਾ ਵੀ ਪੂਰਾ ਸੋਹਣਾ ਗਾ, ਤੇ ਚੋਣ ਦਾ ਹੁਣ ਜਮਾ ਟਾਈਮ ਆ ਹਨਾ ਗੋਰੇ।
ਹਾਂ, ਤੜਕੇ ਸਾਢੇ ਅੱਠ ਵਜੇ ਦੀ ਚੋਈ ਦੀ ਆ ਇਹ,
ਠੀਕ ਆ ਵੀਰੇ, ਜਮਾ ਬੇਲੀ ਆ ਤੜਕੇ ਦੀ।
ਜਮਾਂ ਨਿੰਬੂ ਵਾਂਗੂ ਚੋਈ ਦਾ, ਤੇ ਮਾਲਕ ਦੇ ਘਰੇ ਚੋ ਕੇ ਆਂਦੀ ਰਾਤ ਚੋਈ ਦਾ।
ਠੀਕ ਆ ਵੀਰੇ। ਤੇ ਪਿਓਰ ਜਰਸੀ ਆ ਗਈ ਪੰਜਾਬ ਵਾਲੀ ਹਨਾ।
ਪੰਜਾਬ ਆ ਓਰੀਜਨਲ ਪੰਜਾਬ।
ਆਹ ਦੇਖੋ, ਤੁਹਾਨੂੰ ਮਿਲਕ ਵੇਨ ਦਿਖਾ ਦਈਏ, ਰੱਸਾ ਪਿਆ ਵਰਗੀ ਆਉਂਦੀ ਆ।
ਨਹੀਂ ਇਹ ਹੈ ਹੀ
ਤੇ ਇੱਕ ਮਿੰਟ, ਚਲੋ ਮਾਰੋ ਫਿਰ ਧਾਰਾਂ। ਇਹ ਤਾਂ ਫਿਰ ਜਾਤ ਆ ਗਈ ਨਾ।
ਬਰੀਡ ਵਾਲੀ
ਆਹ ਦੇਖੋ ਜੀ, ਮਾਰੋ ਵੀਰੇ ਧਾਰਾਂ ਗੋਰੇ,
ਪਸਮੀ ਘੱਟ ਆ, ਚੱਲ ਕੋਈ ਨੀ, ਪਸਮੀ
ਐਂ ਮਾਰ ਦਿਓ, ਕੋਈ ਨਹੀਂ ਪਸਮਾ ਲਈ। ਆਹ ਦੇਖੋ ਜੀ, ਥੱਲੇ ਤਾਂ ਨਲਕੇ ਵਾਂਗੂ ਵਰਦੀ ਆ।
ਤੇ ਭੂਰ ਨਹੀਂ ਕਰ ਲੈਂਦੇ,
ਠੀਕ ਆ ਵੀਰੇ, ਦੋਨਾਂ ਹੱਥਾਂ ਨਾਲ ਮਾਰ ਦੇ ਮੜ ਗਈਆਂ। ਆਹ ਦੇਖੋ ਜੀ, ਕਮਾਲ ਦੀ ਚਵਾਈ ਆ।
ਧਰਤੀ ਦੀ ਗਲੀਆਂ ਕਰੂੰਗਾ
ਠੀਕ ਆ ਵੀਰੇ, ਮੂਹਰਲਿਆਂ ਚੋਂ ਵੀ ਮਾਰ ਦਿਓ। ਓਕੇ ਜੀ,
ਉਤਰਿਆ ਨਹੀਂ ਚੱਲਦੇ ਵੀ ਲੈਣੀ।
ਠੀਕ ਆ ਵੀਰੇ। ਤੇ ਬਾਕੀ ਦੀ ਗੱਲ ਚੰਗੀ ਆ ਹਨਾ।
ਹੂੰ, ਬਹੁਤ ਚੰਗੀ
ਕਰਾ ਗੋਰੇ ਹੁਣ ਧਾਰਾ, ਹੁਣ ਆ ਗਈ ਆ ਬੈੜ। ਚਲੋ ਮਾਰੋ ਜੀ।
ਉਤਰੇ ਦੇਖ ਬਾਈ, ਪਸਮਾਨ ਸਮੂਹ ਦੇਖ ਕਿੰਨਾ ਵਧੀਆ।
ਠੀਕ ਆ ਵੀਰੇ, ਆ ਦੇਖੋ ਪਸਮਾ ਕਰੇ। ਠੀਕ ਆ ਵੀਰੇ, ਠੀਕ। ਤੇ ਦੁੱਧ ਹੁਣ ਠੰਡਾ ਕਰਕੇ ਤੇਰਾਂ ਲੀਟਰ ਤਿਆਰ ਆ ਹੈ।
ਹਾਂ,
ਆਹ ਦੇਖੋ ਹੁਣ ਦੇਖੋ ਧਾਰਾਂ। ਚਲੋ ਮੂਹਰਲਿਆਂ ਚੋਂ ਵੀ ਮਾਰ ਦਿਓ, ਮਗਰਲਿਆਂ ਚੋਂ, ਮਗਰਲਿਆਂ ਚੋਂ।
ਮਗਲੇ
ਓਕੇ ਵੀਰੇ, ਬਸ ਕਾਹਨੂੰ ਡੋਲਣਾ ਆਪਾਂ ਬਾਹਲਾ ਦੁੱਧ।
ਉਤਰੇ
ਤੇ ਗੋਰੇ ਪੰਜਾਬ ਵਾਲੀ ਆ ਗਈ ਹੈ ਨਾ ਜਮਾ, ਤੇ ਮਗਰ ਬੱਚਾ ਆ ਗਿਆ।
ਓਰੀਜਨਲ ਪੰਜਾਬ ਵਾਲੀ ਮਗਰ ਬੱਚਾ।
ਤੇ ਡਿਮਾਂਡ
ਡਿਮਾਂਡ ਆਪਾਂ ਜੀ ਫੋਨ ਤੇ ਕਰ ਦਾਂਗੇ ਯਾਰ, ਜਾਇਜ਼ ਹੋਊਗੀ।
ਜਾਇਜ਼ ਹੀ ਹੋਊ ਜਮਾ।
ਕਈ ਵਾਰ ਵੇਚਣ ਵਾਲੇ ਲੈ ਜਾਂਦੇ, ਮੁੜ ਕੇ ਉਹ ਕਹਿੰਦੇ ਤੁਸੀਂ ਮੁੱਲ ਕਰ ਦਿੰਦੇ, ਫਿਰ ਲੈ ਕੇ ਜਾਂਦਾ ਨਾ।
ਠੀਕ ਆ ਵੀਰੇ, ਠੀਕ ਆ। ਤੇ ਨੰਬ ਠੀਕ ਆ, ਤੇ ਨੰਬਰ ਫੇਰ ਬੋਲ ਦੇ।
ਇਹ ਤਿੰਨ ਚਾਰ ਥਾਈਂ ਵਿਕਣੀ ਇੱਥੋਂ ਲੈ ਕੇ ਇੱਕ ਵਾਰੀ। ਨੰਬਰ ਸਤਾਸੀ ਤੋਂ ਅਠਾਸੀ ਜ਼ੀਰੋ ਤਰਤਾਲੀ ਜੀ।
ਬਾਕੀ ਦੀ ਗੱਲ ਵੀਰੇ ਮੈਂ ਦੁਬਾਰਾ ਤੁਹਾਨੂੰ ਫੇਸ ਫੂਸ ਇਹਦਾ ਫੇਰ ਚੈੱਕ ਕਰਾ ਦਿਆਂ, ਕੋਈ ਵੀ ਘਾਟ ਨਹੀਂ ਬੈਠ 'ਚ, ਬੇਸ਼ੱਕ ਦੀ ਆਨਲਾਈਨ ਮੰਗਾ ਲਿਓ। ਦੇਖੋ ਫੇਸ ਕਰੋ ਚੈੱਕ। ਤੇ ਹੁਣ ਉਤਰੀ ਵੀ ਤੁਹਾਨੂੰ ਫੇਰ ਕਰਾ ਦਿਆਂ ਥਣ ਚੈੱਕ ਥੱਲੇ ਤੋਂ। ਆਹ ਦੇਖੋ ਜੀ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ, ਤੇ ਕਰਿਓ ਚੈੱਕ।
ਕਮਾਲ ਦੀ ਆ। ਤੇ ਬਾਕੀ ਦਾ ਲੰਮਾਈ ਲੰਮੂਈ ਪੂਰੀ ਆ, ਕੋਈ ਲਿੱਸੀ ਨਹੀਂ। ਸਾਰੇ
ਆ ਮੇਰੇ ਇੱਥੇ ਤੱਕ ਆਉਂਦੇ ਆਉਂਦੇ ਚਾਰ ਫੁੱਟ ਕਾ ਤੂੰ ਇਹਦਾ।
ਨਹੀਂ, ਜਰਸੀ ਨੂੰ ਤਾਂ ਖੈਰ ਆਮ ਜਰਸੀ ਨੂੰ ਤਾਂ ਵੱਡਾ ਹੀ ਆ।
ਆਮ ਨੂੰ ਵੱਡੀ ਆ।
ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ ਜੀ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।